ਮਾਵਾਂ ਧੀਆਂ ਨੇ ਇਕੱਠੇ ਡਿਗਰੀ ਹਾਸਲ ਕੀਤੀ ਹੈ ਤੇ ਦੁਨੀਆ ਲਈ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਤੇ ਗੁਰਲੀਨ, ਤੁਹਾਨੂੰ ਦੱਸ ਦਈਏ ਕਿ ਨੇਤਰਹੀਨ ਨੇ, ਪਰ ਮਾਤਾ ਦੇ ਵੱਲੋਂ ਜਿਹੜਾ ਆਪ ਜਿੱਥੇ ਡਿਗਰੀ ਕੀਤੀ ਗਈ ਹੈ, ਉੱਥੇ ਹੀ ਆਪਣੀ ਬੱਚੀ ਦੇ ਲਈ ਆਡੀਓ ਬੁੱਕਸ ਵੀ ਬਣਾਈਆਂ ਨੇ, Braille ਲੈਂਗੁਏਜ ਵੀ ਜਿਹੜੀ ਸਿੱਖੀ ਹੈ। ਤੁਸੀਂ ਤੇ ਮਦਰ ਨੇ ਸੇਮ ਡੇ ਡਿਗਰੀ ਹਾਸਲ ਕੀਤੀ ਹੈ। ਜਿਸ ਦਿਨ ਡਿਗਰੀ ਲੈਣ ਦੇ ਲਈ ਤੁਸੀਂ ਇਕੱਠੇ ਸਟੇਜ ਦੇ ਉੱਤੇ ਗਏ ਸੀ, ਤਾਂ ਕੀ ਕੁਝ ਫੀਲ ਹੋਇਆ ਉਦੋਂ?
ਕਾਫੀ ਅੱਛਾ ਲੱਗਿਆ ਅਤੇ ਕਾਫੀ ਯੂਨੀਕ ਇੱਕ ਇਹ ਐਕਸਪੀਰੀਅੰਸ ਤੁਸੀਂ ਕਹਿ ਸਕਦੇ ਹੋ ਸੀਗਾ, ਅਤੇ ਮੇਰੀ ਅਚੀਵਮੈਂਟ ਨਾਲੋਂ ਕਾਫੀ ਜਿਹੜੀ ਹੈ ਅਚੀਵਮੈਂਟ ਉਹ ਵੱਡੀ ਮੇਰੇ ਮਦਰ ਲਈ ਹੈ, ਕਿਉਂਕਿ ਇਸ ਏਜ ਵਿੱਚ ਇਹ ਮੁਕਾਮ ਅਚੀਵ ਕਰਨਾ ਕਾਫੀ ਮੁਸ਼ਕਿਲ ਹੈ।
ਇੱਕ ਪਾਸੇ ਤਾਂ ਤੁਸੀਂ ਐਜ਼ ਅ ਸਟੂਡੈਂਟ ਵੀ ਮਤਲਬ ਅ, ਕੰਮ ਕੀਤਾ ਹੈ ਆਪਣੇ ਆਪ ਤੇ, ਤੇ ਦੂਜਾ ਐਜ਼ ਅ ਟੀਚਰ ਵੀ ਬੇਟੀ ਲਈ ਵੀ ਕੰਮ ਕੀਤਾ ਹੈ, ਤੇ ਕਿੰਨਾ ਕੁ ਚੈਲੰਜਿੰਗ ਰਿਹਾ ਤੁਹਾਡੇ ਲਈ?
ਐਜ਼ ਏ ਸਟੂਡੈਂਟ ਤਾਂ ਇੱਦਾਂ ਸੀਗਾ ਕਿ ਜਿਵੇਂ ਲਰਨ ਕਰਨਾ ਅਤੇ ਉਹਨੂੰ ਲਿਖਣਾ, ਉਹ ਚੀਜ਼ ਜ਼ਿਆਦਾ ਮੁਸ਼ਕਿਲ ਸੀਗੀ ਕਿ ਲੈਂਥ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਉਹ ਲਗਾਤਾਰ ਲਿਖਣਾ ਵੀ ਪੈਂਦਾ ਸੀ ਤਿੰਨ ਘੰਟੇ। ਅਤੇ ਉੱਦਾਂ ਇੱਦਾਂ ਲਰਨਿੰਗ ਦੇ ਵਿੱਚ ਵੀ ਸੀਗੀ ਪ੍ਰੋਬਲਮ, ਕਿਉਂਕਿ ਲੈਂਥ ਬਹੁਤ ਲਿਖਣੀ ਹੁੰਦੀ ਹੈ, ਅੱਠ ਅੱਠ ਪੇਜਿਸ ਦੇ ਜੇ ਆਨਸਰ ਲਿਖਣੇ ਹੈ ਤਾਂ ਉਹਨੂੰ ਲਰਨ ਵੀ ਤਾਂ ਉਨੇ ਕੁ ਹੋਣੇ ਚਾਹੀਦੇ ਹੈ। ਪਰ ਉਹ ਚੀਜ਼ ਇਸ ਏਜ 'ਚ ਆ ਕੇ ਥੋੜ੍ਹੀ ਘੱਟ ਜਾਂਦੀ ਹੈ, ਪਰ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ।
ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਮੈਂ ਤਾਂ ਸਿਰਫ ਇਹਨਾਂ ਨੂੰ ਕਿਹਾ ਬਈ ਤੂੰ ਕਰ ਲੈ, ਪਰ ਪੇਪਰ ਦੇਣੇ ਆ, ਸਵੇਰੇ ਉੱਠਣਾ, ਰਾਤੀ ਲੇਟ ਤੱਕ ਜਾਗਣਾ, ਮਤਲਬ ਉਹ ਬਹੁਤ ਔਖਾ ਸੀਗਾ ਟਾਈਮ। ਪਰ ਠੀਕ ਹੈ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਦੋਨਾਂ ਮਾਵਾਂ ਧੀਆਂ ਨੇ, ਮਤਲਬ ਉਹ ਕਾਬਿਲੇ ਤਾਰੀਫ ਹੈ।
ਟੀਚਰ ਦੇ ਮਾਰਕਸ ਵਧੀਆ ਆਏ ਨੇ ਕਿ ਸਟੂਡੈਂਟ ਦੇ?
ਨਹੀਂ, ਦੋਨਾਂ ਦੇ ਐਗਜ਼ੈਕਟਲੀ ਸੇਮ ਨੇ ਮਾਰਕਸ, ਬਹੁਤ ਦੋ ਚਾਰ ਨੰਬਰਾਂ ਦਾ ਫਰਕ ਹੋਏਗਾ ਜੇ ਹੋਏਗਾ ਤੇ, ਕਿਉਂਕਿ ਸਾਰਾ ਕੁਛ ਇਹਨਾਂ ਦੀ ਸਟੱਡੀਜ਼ ਦੋਨਾਂ ਦਾ ਸਾਰਾ ਕੁਝ ਸੇਮ ਹੈ, ਸਿਰਫ ਇੱਕੋ ਸਬਜੈਕਟ ਦਾ ਡਿਫਰੈਂਸ ਹੈਗਾ। ਉਹਦੇ ਕੋਲ ਇਲੈਕਟਿਵ ਇੰਗਲਿਸ਼ ਸੀਗੀ ਅਤੇ ਉਹਦੇ ਕੋਲ ਇਲੈਕਟਿਵ ਪੰਜਾਬੀ ਸੀਗੀ।
ਅੱਛਾ, ਅ, ਜਿਵੇਂ ਗੁਰਲੀਨ ਹੋਣੇ ਤੁਹਾਡੇ ਸਪੈਸ਼ਲ ਚਾਈਲਡ ਨੇ, ਹਨਾ, ਬਚਪਨ ਤੋਂ ਹੀ ਤੁਹਾਡਾ ਕਿਹੋ ਜਿਹਾ ਇਹਨਾਂ ਦੇ ਨਾਲ ਕਨੈਕਸ਼ਨ ਰਿਹਾ, ਤੇ ਫਿਰ ਅੱਗੇ ਮਤਲਬ ਕਿਵੇਂ ਇਹਨਾਂ ਨੂੰ ਹੋਰ ਕਲਾਸਿਸ ਵੀ ਤੁਸੀਂ ਪਾਸ ਕਰਵਾਈਆਂ, ਉਹਨਾਂ ਦੇ ਵਿੱਚ ਕੋਈ ਦਿੱਕਤ ਕਿਸੇ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਤੁਸੀਂ ਵੀ ਵਿਆਹ 'ਚ, ਮਤਲਬ ਜਦੋਂ ਤੁਹਾਡੀ ਮੈਰਿਜ ਹੋਈ ਹੈ, ਤੁਹਾਡੀ ਪੜ੍ਹਾਈ ਛੁੱਟ ਗਈ ਸੀ, ਤਾਂ ਇਹਨਾਂ ਨੂੰ ਉਹ ਸਭ ਕੈਰੀ ਕਰਵਾਉਣਾ, ਉਹ ਸਭ ਤਿਆਰੀ ਕਰਵਾਉਣੀ, ਕਿਵੇਂ ਰਿਹਾ ਤੁਹਾਡਾ?
ਚੈਲੰਜ ਦੀ ਜਿੱਥੋਂ ਤੱਕ ਗੱਲ ਹੈ, ਉਹ ਚੈਲੰਜ ਇਹ ਸੀਗਾ ਕਿ ਐਕਸੈਸਿਬਲ ਜਿਹੜਾ ਮਟੀਰੀਅਲ ਹੈ ਸਾਡੇ ਲਈ ਉਹ ਨਹੀਂ ਸੀਗਾ। ਜਿੱਦਾਂ ਜੀ ਐਨ ਡੀ you the material available ਨਹੀਂ ਹੈਗਾ ਜ਼ਿਆਦਾਤਰ ਸਬਜੈਕਟਸ ਦਾ ਆਡੀਓ ਫੋਰਮੈਟ 'ਚ ਜਾਂ ਕੋਈ ਐਕਸੈਸਿਬਲ ਪੀ ਡੀ ਐਫ ਜਿਹੜੀ ਹੁੰਦੀ ਹੈ, ਅਤੇ ਉਹ ਜਿਹੜਾ ਹੈ ਉਹਦੇ ਕਰਕੇ ਕਾਫੀ ਦਿੱਕਤ ਫੇਸ ਕਰਨੀ ਪਈ। ਅਤੇ ਜੇ ਸੀਗਾ ਵੀ ਤਾਂ ਉਹ ਫਿਰ ਮੈਂ ਕੰਫਰਟੇਬਲ ਨਹੀਂ ਸੀ ਉਹਦੇ ਵਿੱਚ, ਅਤੇ ਤਾਂ ਕਰਕੇ ਮੰਮਾ ਨੇ ਜਿਹੜਾ ਹੈ ਉਹ ਆਡੀਓ ਰਿਕਾਰਡ ਕੀਤਾ ਸਾਰਾ ਨੋਟਸ ਵਗੈਰਾ, ਅਤੇ ਨਾਲ ਨਾਲ ਨੋਟਸ ਕੁਛ ਲੈਪਟੋਪ 'ਤੇ ਵੀ ਫੀਡ ਕੀਤਾ, ਬੁੱਕ ਸਕੈਨ ਕਰਕੇ ਅਤੇ ਉਹਨੂੰ ਫਿਰ ਅੱਗੇ ਐਡਿਟ ਕਰਕੇ ਅਤੇ ਉਹਨੂੰ ਐਕਸੈਸਿਬਲ ਬਣਾ ਕੇ ਅਤੇ ਉਹ ਮੈਨੂੰ ਦਿੰਦੇ ਸੀਗੇ।
ਜੀ।
ਹੁਣ ਫਿਰ ਸਪੋਰਟ ਸਪੋਰਟ ਦੇ ਨਾਲ ਹੀ ਹੈ ਨਾ, ਸਾਰਿਆਂ ਦੀ ਸਪੋਰਟ ਦੇ ਨਾਲ ਕੁਛ ਨਾ ਕੁਛ। ਜੇ ਮੈਨੂੰ ਕੁਛ ਨਹੀਂ ਪਤਾ ਸੀ, ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਸਮਝਾ ਤਾ, ਜਾਂ ਕੁਛ ਮੈਨੂੰ ਨਹੀਂ ਪਤਾ ਸੀ, ਇਹਦਾ ਚਾਚੂ ਹੈ, ਉਹਨੇ ਸਮਝਾ ਤਾ। ਜਿੱਦਾਂ ਰਲ ਮਿਲ ਕੇ ਸਾਰਾ ਕੁਛ ਕੀਤਾ।
ਤਿੰਨ ਸਾਲ ਦਾ ਉਹ ਸਫ਼ਰ ਜਿਹੜਾ ਸੀਗਾ ਵੀ ਮੈਂ ਕਿਸੇ ਨੂੰ ਤੁਸੀਂ ਕਹਿ ਦਿਓ ਵੀ ਉੱਥੇ ਤੱਕ ਪੈਦਲ ਜਾ ਚਲਾ ਜਾ, ਤੇ ਉੱਥੇ ਪੈਦਲ ਤੁਰ ਕੇ ਤਾਂ ਉਹਨੂੰ ਹੀ ਜਾਣਾ ਪੈਣਾ।
ਜੀ ਬਿਲਕੁਲ।
ਤੇ ਇਹ ਤਾਂ ਇਹਨਾਂ ਦੀ ਹਿੰਮਤ ਹੈ ਵੀ ਦੋਵਾਂ ਨੇ ਕਿੱਦਾਂ, ਮੈਂ ਸੁੱਤਾ ਹੁੰਦਾ ਸੀ ਸਵੇਰੇ ਤੇ ਦੋਨੋਂ ਉੱਠ ਕੇ ਸਵੇਰੇ ਚਾਰ ਵਜੇ ਉੱਠ ਕੇ ਪੜ੍ਹਦੀਆਂ ਹੁੰਦੀਆਂ ਸੀ, ਤੇ ਮੇਰੇ ਮਨ 'ਚ ਆਉਂਦਾ ਸੀ ਵੀ ਨਹੀਂ ਯਾਰ, ਜੇ ਮੈਨੂੰ ਕਿਸੇ ਨੇ ਕਿਹਾ ਹੁੰਦਾ ਤੇ ਸ਼ਾਇਦ ਮੇਰੇ ਲਈ ਉਹ ਇਹ ਪੋਸੀਬਲ ਨਾ ਹੁੰਦਾ, ਪਰ ਇਹਨਾਂ ਦੋਨਾਂ ਨੇ ਉਹ ਪੋਸੀਬਲ ਕਰਕੇ ਦਿਖਾਇਆ।
ਗੁਰਲੀਨ, ਹੁਣ ਤੁਸੀਂ ਪੀ ਸੀ ਐਸ ਦੀ ਤਿਆਰੀ ਕਰ ਰਹੇ ਹੋ?
ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਆਪਣਾ ਫਿਊਚਰ?
ਬਿਲਕੁਲ ਟਰਾਈ ਤੇ ਪੂਰੀ ਕਰਾਂਗੇ ਕਿ ਕਰ ਲਈਏ ਕਲੀਅਰ, ਬਾਕੀ ਦੇਖਦੇ ਹਾਂ ਅੱਗੇ ਕੀ ਡੈਸਟਨੀ ਕਿੱਥੇ ਲੈ ਕੇ ਜਾਂਦੀ ਹੈ। ਗਵਰਮੈਂਟ ਐਗਜ਼ਾਮ ਜਿੰਨੇ ਲਈ ਮੈਂ ਐਲੀਜੀਬਲ ਹੋਈ, ਉਹ ਵੀ ਬਿਲਕੁਲ ਫਿਲ ਕਰਾਂਗੇ ਅਤੇ ਬੀ ਐਡ ਵੀ ਮੇਰੀ ਕੰਪਲੀਟ ਹੋ ਚੁੱਕੀ ਹੈ ਅਤੇ ਬੀ ਐਡ ਕਰਕੇ ਹੁਣ ਟੀਚਿੰਗ ਲਈ ਵੀ ਰਸਤੇ ਖੁੱਲ੍ਹ ਗਏ ਨੇ ਅਤੇ let's see ਕੀ ਬਣਦਾ।
ਜੀ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਲਾਈਨਾਂ Jalandhar ਦੇ ਵਿੱਚ ਸੱਚ ਹੁੰਦੀਆਂ ਉਦੋਂ ਦਿਖਾਈ ਦਿੱਤੀਆਂ ਜਦੋਂ ਕਿ ਇੱਕ ਮਾਂ ਤੇ ਧੀ ਦੇ ਵੱਲੋਂ ਇਕੱਠੇ ਹੀ ਡਿਗਰੀ ਹਾਸਲ ਕੀਤੀ ਗਈ। ਮਾਂ ਦਾ ਜਿੱਥੇ ਇਸ ਦੇ ਵਿੱਚ ਬਹੁਤ ਅਹਿਮ ਰੋਲ ਹੈ, ਉੱਥੇ ਹੀ ਇਸ ਪੂਰੀ ਕਹਾਣੀ ਦੇ ਵਿੱਚ ਪਿਤਾ ਦਾ ਵੀ ਬਹੁਤ ਵਧੀਆ ਰੋਲ ਹੈ। ਇਸ ਵਕਤ ਮੇਰੇ ਨਾਲ ਮੌਜੂਦ ਨੇ ਗੁਰਲੀਨ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਤਾ ਜੀ ਮਨਪ੍ਰੀਤ ਤੇ ਉਹਨਾਂ ਦੇ ਪਿਤਾ, ਜੋ ਕਿ ਜਿਨ੍ਹਾਂ ਦੇ ਵੱਲੋਂ ਇੱਕ ਵਧੀਆ ਮੁਕਾਮ ਹਾਸਲ ਕੀਤਾ ਗਿਆ। ਤੇ ਗੁਰਲੀਨ, ਤੁਹਾਨੂੰ ਦੱਸ ਦਈਏ ਕਿ ਨੇਤਰਹੀਨ ਨੇ, ਪਰ ਮਾਤਾ ਦੇ ਵੱਲੋਂ ਜਿਹੜਾ ਆਪ ਜਿੱਥੇ ਡਿਗਰੀ ਕੀਤੀ ਗਈ ਹੈ, ਉੱਥੇ ਹੀ ਆਪਣੀ ਬੱਚੀ ਦੇ ਲਈ ਆਡੀਓ ਬੁੱਕਸ ਵੀ ਬਣਾਈਆਂ ਨੇ, Braille ਲੈਂਗੁਏਜ ਵੀ ਜਿਹੜੀ ਸਿੱਖੀ ਹੈ। ਤਾਂ ਪੂਰੀ ਗੱਲਬਾਤ ਜਿਹੜੀ ਇਹਨਾਂ ਦੇ ਨਾਲ ਕਰਦੇ ਕਿ ਇਹ ਸਭ ਕੁਝ ਪੋਸੀਬਲ ਕਿਵੇਂ ਹੋ ਸਕਿਆ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਗੁਰਲੀਨ ਹੋਣਾ ਤੋਂ। ਗੁਰਲੀਨ, ਬਹੁਤ ਬਹੁਤ ਸਵਾਗਤ ਹੈ ਜੀ ਸੁਰਖਾਬ ਮੀਡੀਆ ਤੇ।
Thank you.
ਅੱਛਾ, ਕਿਵੇਂ ਦੇਖਦੇ ਹੋ ਤੁਸੀਂ, ਤੁਸੀਂ ਤੇ ਮਦਰ ਨੇ ਸੇਮ ਡੇ ਡਿਗਰੀ ਹਾਸਿਲ ਕੀਤੀ ਹੈ, ਜਿਸ ਦਿਨ ਡਿਗਰੀ ਲੈਣ ਦੇ ਲਈ ਤੁਸੀਂ ਇਕੱਠੇ ਸਟੇਜ ਦੇ ਉੱਤੇ ਗਏ ਸੀ ਤਾਂ ਕੀ ਕੁਝ ਫੀਲ ਹੋਇਆ ਉਦੋਂ?
ਕਾਫੀ ਅੱਛਾ ਲੱਗਿਆ ਅਤੇ ਕਾਫੀ ਯੂਨੀਕ ਇੱਕ ਇਹ ਐਕਸਪੀਰੀਅੰਸ ਤੁਸੀਂ ਕਹਿ ਸਕਦੇ ਹੋ ਸੀਗਾ ਅਤੇ ਮੇਰੀ ਅਚੀਵਮੈਂਟ ਨਾਲੋਂ ਕਾਫੀ ਜਿਹੜੀ ਹੈ ਉਹ ਅਚੀਵਮੈਂਟ ਉਹ ਵੱਡੀ ਮੇਰੇ ਮਦਰ ਲਈ ਹੈ, ਕਿਉਂਕਿ ਇਸ ਏਜ ਵਿੱਚ ਇਹ ਮੁਕਾਮ ਅਚੀਵ ਕਰਨਾ ਕਾਫੀ ਮੁਸ਼ਕਿਲ ਹੈ। ਅੱਜ ਕੱਲ੍ਹ ਲੋਕ ਸੋਚਦੇ ਵੀ ਨਹੀਂ ਹੈਗੇ ਇਸ ਏਜ 'ਚ ਪੜ੍ਹਨ ਦੇ ਲਈ, ਅਤੇ ਇਹਨਾਂ ਨੇ ਸਾਰੀ ਰਿਸਪੋਂਸੀਬਿਲਿਟੀਜ਼ ਦੇ ਨਾਲ ਨਾਲ ਪੜ੍ਹਾਈ ਵੀ ਆਪਣੀ ਕੰਪਲੀਟ ਕੀਤੀ ਹੈ ਅਤੇ ਇਹ ਬਿਲਕੁਲ ਇੱਕ ਇੰਸਪੀਰੇਸ਼ਨਲ ਸਟੋਰੀ ਹੈਗੀ ਹੈ ਬਾਕੀ ਸਾਰਿਆਂ ਲਈ ਵੀ ਜਿਹੜੇ ਅੱਗੇ ਇਹ ਚੀਜ਼ ਨੂੰ ਕੰਟੀਨਿਊ ਕਰਨਾ ਚਾਹੁੰਦੇ ਨੇ।
ਅੱਛਾ, ਡਿਗਰੀ ਹਾਸਿਲ ਕਰਨ ਦੇ ਲਈ ਕਿਹੜੇ ਚੈਲੰਜਸ ਨੇ ਜਿਹੜੇ ਤੁਹਾਨੂੰ ਫੇਸ ਕਰਨੇ ਪਏ? ਪੜ੍ਹਨ ਦੇ ਵਿੱਚ ਕੋਈ ਦਿੱਕਤ ਆਈ ਤੁਹਾਨੂੰ? ਕਈ ਚੀਜ਼ਾਂ ਹੁੰਦੀਆਂ ਨੇ ਕਿ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਪਰ ਕਈ ਵਾਰ ਸਮਝ ਨਹੀਂ ਆਉਂਦੀਆਂ, ਤਾਂ ਫਿਰ ਉਦੋਂ ਕਿਵੇਂ ਤੁਸੀਂ ਸਭ ਟੈਕਲ ਕੀਤਾ ਤੇ ਕਿਵੇਂ ਇਹ ਪੋਸੀਬਿਲਿਟੀ ਹੋਈ?
ਆਹ ਚੀਜ਼ਾਂ ਜਿੱਥੋਂ ਤੱਕ ਸਮਝ ਸਮਝਣ ਦੀ ਗੱਲ ਹੈ, ਉਹ ਟੀਚਰਸ ਨੇ ਕਾਫੀ ਸਪੋਰਟ ਕੀਤਾ ਉਹਦੇ ਵਿੱਚ। ਟੀਚਰਸ ਦਾ ਕਾਫੀ ਕੋਆਪਰੇਸ਼ਨ ਰਿਹਾ।
ਚੀਜ਼ਾਂ ਸਮਝਾਉਣ ਲਈ ਨੋਟਸ ਵਗੈਰਾ ਪ੍ਰੋਵਾਈਡ ਉਹਨਾਂ ਨੇ ਕਰਾਏ ਅਤੇ ਨਾਲ ਦੇ ਨਾਲ ਮੇਰੇ ਫਾਦਰ ਜਿਹੜੇ ਨੇ ਉਹ ਪ੍ਰੈਕਟੀਕਲ ਚੀਜ਼ਾਂ ਐਕਸਪਲੇਨ ਕਰ ਦਿੰਦੇ ਸੀਗੇ। ਜਿੱਦਾਂ ਥਿਓਰੈਟੀਕਲ ਮਦਰ ਦਾ ਕੰਮ ਸੀਗਾ ਅਤੇ ਫਾਦਰ ਜਿਹੜੇ ਨੇ ਉਹ ਪ੍ਰੈਕਟੀਕਲ ਨੌਲੇਜ ਜਾਂ ਪ੍ਰੈਕਟੀਕਲ ਚੀਜ਼ਾਂ ਤੁਸੀਂ ਕਹਿ ਸਕਦੇ ਹੋ ਉਹ ਐਕਸਪਲੇਨ ਕਰਦੇ ਸੀਗੇ ਅਤੇ ਉਹਦੇ ਕਰਕੇ ਕਾਫੀ ਈਜ਼ੀ ਹੋ ਗਿਆ।
ਹੂੰ
ਅਤੇ ਚੈਲੰਜ ਦੀ ਜਿੱਥੋਂ ਤੱਕ ਗੱਲ ਹੈ, ਉਹ ਚੈਲੰਜ ਇਹ ਸੀਗਾ ਕਿ ਐਕਸੈਸੀਬਲ ਜਿਹੜਾ ਮਟੀਰੀਅਲ ਹੈ ਸਾਡੇ ਲਈ ਉਹ ਨਹੀਂ ਸੀਗਾ। ਜਿੱਦਾਂ ਜੀ ਐਨ ਡੀ you the material available ਨਹੀਂ ਹੈਗਾ ਜ਼ਿਆਦਾਤਰ ਸਬਜੈਕਟਸ ਦਾ ਆਡੀਓ ਫੋਰਮੈਟ 'ਚ ਜਾਂ ਕੋਈ ਐਕਸੈਸੀਬਲ ਪੀ ਡੀ ਐਫ ਜਿਹੜੀ ਹੁੰਦੀ ਹੈ, ਅਤੇ ਉਹ ਜਿਹੜਾ ਹੈ ਉਹਦੇ ਕਰਕੇ ਕਾਫੀ ਦਿੱਕਤ ਫੇਸ ਕਰਨੀ ਪਈ। ਅਤੇ ਜੇ ਸੀਗਾ ਵੀ ਤਾਂ ਉਹ ਫਿਰ ਮੈਂ ਕੰਫਰਟੇਬਲ ਨਹੀਂ ਸੀ ਉਹਦੇ ਵਿੱਚ, ਅਤੇ ਤਾਂ ਕਰਕੇ ਮੰਮਾ ਨੇ ਜਿਹੜਾ ਹੈ ਉਹ ਆਡੀਓ ਰਿਕਾਰਡ ਕੀਤਾ ਸਾਰਾ ਨੋਟਸ ਵਗੈਰਾ, ਅਤੇ ਨਾਲ ਨਾਲ ਨੋਟਸ ਕੁਛ ਲੈਪਟੋਪ 'ਤੇ ਵੀ ਫੀਡ ਕੀਤਾ, ਬੁੱਕ ਸਕੈਨ ਕਰਕੇ ਅਤੇ ਉਹਨੂੰ ਫਿਰ ਅੱਗੇ ਐਡਿਟ ਕਰਕੇ ਅਤੇ ਉਹਨੂੰ ਐਕਸੈਸੀਬਲ ਬਣਾ ਕੇ ਅਤੇ ਉਹ ਮੈਨੂੰ ਦਿੰਦੇ ਸੀਗੇ।
ਜੀ
ਅਤੇ ਫਿਰ ਉਹਨਾਂ ਨੂੰ ਮੈਂ ਟੋਕਿੰਗ ਸੋਫਟਵੇਅਰ ਹੁੰਦਾ ਇੱਕ ਲੈਪਟੋਪ ਵਿੱਚ, ਉਹਦੇ ਰਾਹੀਂ ਮੈਂ ਸੁਣਦੀ ਸੀਗੀ ਨੋਟਸ ਵਗੈਰਾ ਜਾਂ ਕੋਈ ਆਡੀਓਜ਼ ਜਿਹੜੇ ਰਿਕਾਰਡ ਕੀਤੇ ਹੁੰਦੇ ਸੀ, ਆਡੀਓਜ਼ 'ਤੇ WhatsApp ਦੇ ਥਰੂ ਵੀ ਭੇਜ ਦਿੰਦੇ ਹੁੰਦੇ ਸੀ ਅਤੇ ਉੱਥੋਂ ਵੀ ਮੈਂ ਸੁਣ ਕੇ ਲਰਨ ਕਰ ਲੈਂਦੀ ਸੀਗੀ ਚੀਜ਼ਾਂ।
ਜੀ, ਠੀਕ ਹੈ। ਤਾਂ ਮੈਮ, ਤੁਹਾਡੇ ਲਈ ਵੀ ਕਿੰਨਾ ਕੁ ਅ, ਇਹ ਚੈਲੰਜਿੰਗ ਰਿਹਾ, ਕਿਉਂਕਿ ਤੁਸੀਂ ਦੋਹਰੀ ਜ਼ਿੰਮੇਵਾਰੀ ਨਿਭਾਈ ਹੈ? ਇੱਕ ਪਾਸੇ ਤਾਂ ਤੁਸੀਂ ਐਜ਼ ਅ ਸਟੂਡੈਂਟ ਵੀ ਮਤਲਬ ਅ, ਕੰਮ ਕੀਤਾ ਹੈ ਆਪਣੇ ਆਪ 'ਤੇ, ਤੇ ਦੂਜਾ ਐਜ਼ ਅ ਟੀਚਰ ਵੀ ਬੇਟੀ ਲਈ ਵੀ ਕੰਮ ਕੀਤਾ ਹੈ, ਤੇ ਕਿੰਨਾ ਕੁ ਚੈਲੰਜਿੰਗ ਰਿਹਾ ਤੁਹਾਡੇ ਲਈ?
ਐਜ਼ ਏ ਸਟੂਡੈਂਟ ਤਾਂ ਇੱਦਾਂ ਸੀਗਾ ਕਿ ਜਿਵੇਂ ਲਰਨ ਕਰਨਾ ਅਤੇ ਉਹਨੂੰ ਲਿਖਣਾ, ਉਹ ਚੀਜ਼ ਜ਼ਿਆਦਾ ਮੁਸ਼ਕਿਲ ਸੀਗੀ ਕਿ ਲੈਂਥ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਉਹ ਲਗਾਤਾਰ ਲਿਖਣਾ ਵੀ ਪੈਂਦਾ ਸੀ ਤਿੰਨ ਘੰਟੇ। ਅਤੇ ਉੱਦਾਂ ਇੱਦਾਂ ਲਰਨਿੰਗ ਦੇ ਵਿੱਚ ਵੀ ਸੀਗੀ ਪ੍ਰੋਬਲਮ, ਕਿਉਂਕਿ ਲੈਂਥ ਬਹੁਤ ਲਿਖਣੀ ਹੁੰਦੀ ਹੈ, ਅੱਠ ਅੱਠ ਪੇਜਿਸ ਦੇ ਜੇ ਆਨਸਰ ਲਿਖਣੇ ਆ ਤਾਂ ਉਹਨੂੰ ਲਰਨ ਵੀ ਤਾਂ ਉਨੇ ਕੁ ਹੋਣੇ ਚਾਹੀਦੇ ਹੈ।
ਜੀ। ਹੂੰ
ਪਰ ਉਹ ਚੀਜ਼ ਇਸ ਏਜ 'ਚ ਆ ਕੇ ਥੋੜ੍ਹੀ ਘੱਟ ਜਾਂਦੀ ਹੈ, ਪਰ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ।
ਹੂੰ
ਬਾਕੀ ਇਹ ਸੀਗਾ ਕਿ ਥੋੜ੍ਹਾ ਇੰਗਲਿਸ਼ ਮੀਡੀਅਮ ਦੇ ਵਿੱਚ ਪ੍ਰੋਬਲਮ ਇਹ ਆ ਰਹੀ ਸੀ, ਕਿਉਂਕਿ ਇਹਨਾਂ ਦਾ ਸਿਲੇਬਸ ਜ਼ਿਆਦਾ ਨੋਟਸ ਇੰਗਲਿਸ਼ ਮੀਡੀਅਮ 'ਚ ਨਹੀਂ ਮਿਲਦੇ ਸੀਗੇ, ਜਿੱਥੇ ਵੀ ਲੱਭੀ ਦੇ ਸੀ ਨੋਟਸ ਪੰਜਾਬੀ 'ਚ ਹੁੰਦੇ ਸੀ ਜ਼ਿਆਦਾਤਰ।
ਹੂੰ ਹੂੰ
ਫਿਰ ਉਹਨੂੰ ਹੀ ਟਰਾਂਸ ਟਰਾਂਸਲੇਟ ਕਰਕੇ ਅਤੇ ਉਹਨੂੰ ਇੰਗਲਿਸ਼ ਕਨਵਰਟ ਕਰੀਦਾ ਸੀ।
ਹੂੰ
ਇਹਨੂੰ ਕਰਾਉਣਾ ਮੈਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਸੀ ਕਿ ਮੈਂ ਇਹਨੂੰ ਪੰਜਾਬੀ 'ਚ ਸਟੋਰੀ ਸੁਣਾ ਦਿੰਦੀ ਸੀ, ਜਿਵੇਂ ਹਿਸਟਰੀ ਦੀਆਂ ਸਟੋਰੀਜ਼ ਆਉਂਦੀਆਂ ਨੇ ਕਿ ਸਾਰੀਆਂ ਪੁਰਾਣੀਆਂ, ਉਹ ਇਹਨੂੰ ਸੁਣਾ ਦਈਦੀ ਸੀ ਕਿ ਹੁਣ ਤੂੰ ਇੰਗਲਿਸ਼ 'ਚ ਇਹਨੂੰ ਥੋੜ੍ਹਾ ਕਰ ਲਈ ਆਪੇ ਕਿ ਆਪਣੇ ਹਿਸਾਬ ਨਾਲ ਪੁਆਇੰਟਸ ਤੈਨੂੰ ਲਰਨ ਕਰਾ ਦਿੰਦੇ ਹਾਂ ਇਹਨੂੰ।
ਜੀ। ਅੱਛਾ, ਤੁਹਾਡੇ ਲਈ ਅ, ਮਤਲਬ ਗ੍ਰੈਜੂਏਸ਼ਨ ਦੇ ਰਸਤੇ ਕਿਵੇਂ ਖੁੱਲ੍ਹੇ ਕਿ ਡਿਗਰੀ ਕਰਨੀ ਹੈ, ਗ੍ਰੈਜੂਏਟ ਹੋਣਾ ਹੈ, ਇਹ ਸਭ ਕਿਵੇਂ ਪੋਸੀਬਲ ਹੋਇਆ ਤੁਹਾਡੇ ਲਈ?
ਉਹ ਤਾਂ ਜਦੋਂ ਇੱਥੇ ਕਾਲਜ ਇਹਦੀ ਐਡਮਿਸ਼ਨ ਕਰਾਉਣ ਆਏ, ਇੱਥੋਂ ਨਵਜੋਤ ਮੈਮ ਨੇ ਵੀ ਥੋੜ੍ਹਾ ਮੋਟੀਵੇਟ ਕੀਤਾ, ਥੋੜ੍ਹਾ ਮੇਰੇ ਹਸਬੈਂਡ ਦਾ ਸੀਗਾ ਕਿ ਉਹਨਾਂ ਨੇ ਵੀ ਮੋ ਬੜਾ ਮੋਟੀਵੇਟ ਕੀਤਾ ਕਿ ਚੱਲ ਉਦੋਂ ਨਹੀਂ ਕੀਤੀ ਸੀ, ਚੱਲ ਹੁਣ ਇਹਦੇ ਨਾਲ ਕਰ ਲੈ।
ਹੂੰ
ਫਿਰ ਫਿਰ ਸੋਚਿਆ, ਪਹਿਲੇ ਪ੍ਰੋਸਪੈਕਟਸ ਤਾਂ ਲੈ ਗਏ ਇੱਥੋਂ, ਫਿਰ ਘਰ ਜਾ ਕੇ ਫੋਰਮ ਵਗੈਰਾ ਫਿਲ ਕੀਤਾ, ਘਰ ਸਲਾਹ ਕਰਕੇ ਉਹ ਕਹਿੰਦੇ ਨਹੀਂ ਕਰ ਲੈ ਕਰ ਲੈ, ਕੋਈ ਗੱਲ ਨਹੀਂ।
ਹੂੰ
ਉਹ ਫਿਰ ਬਸ ਉਸ ਤੋਂ ਬਾਅਦ ਉਹ ਭਰ ਦਿੱਤਾ ਫੋਰਮ, ਭਰ ਤਾਂ ਦਿੱਤਾ, ਉਸ ਤੋਂ ਬਾਅਦ ਫਿਰ ਟੈਨਸ਼ਨ ਵੀ ਹੋ ਗਈ ਕਿ ਹੁਣ ਪੇਪਰ ਵੀ ਦੇਣੇ ਪੈਣੇ ਹੈ, ਪੜ੍ਹਨਾ ਵੀ ਪੈਣਾ।
ਹੂੰ ਹੂੰ ਅੱਛਾ, ਬੜਾ ਇਹ ਗੱਲ ਕਹੀ ਜਾਂਦੀ, ਕਹਿੰਦੇ ਕਿ ਇੱਕ ਕਾਮਯਾਬ ਬੰਦੇ ਦੇ ਪਿੱਛੇ ਇੱਕ ਅ, ਔਰਤ ਦਾ ਹੱਥ ਹੁੰਦਾ, ਤੇ ਆਪਾਂ ਕਹਿ ਸਕਦੇ ਵੀ ਇੱਥੇ ਤੁਹਾਡੇ ਦੋਵਾਂ ਦੀ ਕਾਮਯਾਬੀ ਦੇ ਪਿੱਛੇ ਇੱਕ ਮਰਦ ਦਾ ਹੱਥ ਹੈ।
ਹੈ ਹੈ ਹੀ ਉਹਨਾਂ ਦਾ ਹੱਥ ਹੈ।
ਹੂੰ
ਜੇ ਉਹ ਸਪੋਰਟ ਨਾ ਕਰਦੇ ਤਾਂ ਮੈਂ ਕਿੱਥੋਂ ਕਰਨੀ ਸੀ, ਮੈਂ ਛੱਡ ਦੇਣੀ ਸੀ ਵਿੱਚ।
ਹੂੰ ਹੂੰ ਤੇ ਗੁਰਲੀਨ ਦੇ ਫਾਦਰ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਤੁਸੀਂ ਕਿਵੇਂ ਸਪੋਰਟ ਕਰਦੇ ਰਹੇ ਹੋ ਇਹਨਾਂ ਨੂੰ?
ਸਪੋਰਟ ਤਾਂ ਜੀ ਮੇਰੀ ਵਰਬਲੀ ਸਪੋਰਟ ਤੁਸੀਂ ਕਹਿ ਸਕਦੇ ਹੋ, ਪਰ ਉੱਦਾਂ ਮੈਂ ਹੁਣ ਜੇ ਕਹਾਂ ਵੀ ਮੈਂ ਸਪੋਰਟ ਕਰਦਾ ਰਿਹਾ, ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ।
ਹੂੰ ਹੂੰ
ਮੈਂ ਤਾਂ ਸਿਰਫ ਇਹਨਾਂ ਨੂੰ ਕਿਹਾ ਬਈ ਤੂੰ ਕਰ ਲੈ, ਪਰ ਪੇਪਰ ਦੇਣੇ, ਸਵੇਰੇ ਉੱਠਣਾ, ਰਾਤੀ ਲੇਟ ਤੱਕ ਜਾਗਣਾ, ਮਤਲਬ ਉਹ ਬਹੁਤ ਔਖਾ ਸੀਗਾ ਟਾਈਮ। ਪਰ ਠੀਕ ਹੈ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਦੋਨਾਂ ਮਾਵਾਂ ਧੀਆਂ ਨੇ, ਮਤਲਬ ਉਹ ਕਾਬਿਲੇ ਤਾਰੀਫ ਹੈ।
ਸਰ, ਮਾਰਕਸ ਦੋਨਾਂ ਤੋਂ ਮਤਲਬ ਕਿਹਦੇ ਸਭ ਤੋਂ ਜ਼ਿਆਦਾ ਨੇ? ਟੀਚਰ ਦੇ ਮਾਰਕਸ ਵਧੀਆ ਆਏ ਨੇ ਕਿ ਸਟੂਡੈਂਟ ਦੇ?
ਨਹੀਂ, ਦੋਨਾਂ ਦੇ ਐਗਜ਼ੈਕਟਲੀ ਸੇਮ ਨੇ ਮਾਰਕਸ, ਬਹੁਤ ਦੋ ਚਾਰ ਨੰਬਰਾਂ ਦਾ ਫਰਕ ਹੋਏਗਾ ਜੇ ਹੋਏਗਾ ਤੇ, ਕਿਉਂਕਿ ਸਾਰਾ ਕੁਛ ਇਹਨਾਂ ਦੀ ਸਟੱਡੀਜ਼ ਦੋਨਾਂ ਦਾ ਸਾਰਾ ਕੁਝ ਸੇਮ ਹੈ, ਸਿਰਫ ਇੱਕੋ ਸਬਜੈਕਟ ਦਾ ਡਿਫਰੈਂਸ ਹੈਗਾ। ਉਹਦੇ ਕੋਲ ਇਲੈਕਟਿਵ ਇੰਗਲਿਸ਼ ਸੀਗੀ ਅਤੇ ਉਹਦੇ ਕੋਲ ਇਲੈਕਟਿਵ ਪੰਜਾਬੀ ਸੀਗੀ।
ਅੱਛਾ, ਮਤਲਬ ਦੋਹਰੀ ਅ, ਕਿਰਦਾਰ ਤੁਸੀਂ ਵੀ ਨਿਭਾਏ ਨੇ, being a father and being a husband, ਤੇ ਦੋਨਾਂ ਲਈ ਕੀ ਤੁਹਾਡੇ ਮਤਲਬ ਰੋਲ ਰਹਿੰਦੇ ਸੀਗੇ? ਬੇਟੀ ਨੂੰ ਜ਼ਿਆਦਾ ਤਵੱਜੋ ਦਿੰਦੇ ਸੀ ਕਿ ਮੈਮ ਨੂੰ? ਮਤਲਬ ਇਹ ਸੀ ਕਿ ਇਹਨਾਂ ਨਾਲ ਗੱਲ ਜ਼ਿਆਦਾ ਹੁੰਦੀ ਸੀ ਕਿ ਮੈਮ ਨਾਲ ਗੱਲ ਹੁੰਦੀ ਸੀ? ਕਿਉਂਕਿ ਇੱਕ ਪਾਸੇ ਉਹ ਜਿਨ੍ਹਾਂ ਨੇ ਪੜ੍ਹਾਈ ਪਤਾ ਨਹੀਂ ਕਿੰਨੀ ਦੇਰ ਦੀ ਛੱਡੀ ਹੋਈ ਸੀ, ਉਹਨਾਂ ਨੂੰ ਮੋਟੀਵੇਟ ਕਰਨਾ, ਉੱਪਰੋਂ ਧੀ ਨੂੰ ਮੋਟੀਵੇਟ ਕਰਨਾ, ਮਤਲਬ ਕਿੰਨਾ ਕੁ- ਕਿਵੇਂ ਮੈਨੇਜ ਕੀਤਾ ਹੈ ਸਭ ਕੁਝ?
ਮੈਨੇਜ ਆਪੇ ਹੀ, ਸੱਚੀ ਦੱਸਾਂ ਤਾਂ ਆਪੇ ਹੀ ਹੋ ਗਿਆ, ਮਤਲਬ ਫੈਮਿਲੀ ਦੀ ਸਪੋਰਟ ਹੈ। ਗੱਲ ਇਹ ਆ ਵੀ ਜਦੋਂ ਮੈਰਿਜ ਹੋਈ ਉਦੋਂ ਇਹ ਸੈਕਿੰਡ ਈਅਰ 'ਚ ਸੀ ਇਹਦੀ ਪੜ੍ਹਾਈ, ਚਲੋ ਉਦੋਂ ਇਹਨੂੰ ਕੋਈ ਇੰਟਰਸਟ ਵੀ ਨਹੀਂ ਸੀ ਵੀ ਛੁੱਟ ਗਈ ਤਾਂ ਛੁੱਟ ਗਈ, ਚਲੋ ਕੋਈ ਗੱਲ ਨਹੀਂ। ਫਿਰ ਜਦੋਂ ਇਹਦੀ ਗ੍ਰੈਜੂਏਸ਼ਨ ਤੱਕ ਆਈ, ਦਸਵੀਂ ਬਾਰ੍ਹਵੀਂ ਤੱਕ ਤਾਂ ਇਹਦੇ ਅੱਸੀ ਨੱਬੇ ਪਰਸੈਂਟ ਨੰਬਰ ਆਉਂਦੇ ਹੁੰਦੇ ਸੀ ਪੂਰੇ। ਅਤੇ ਇਹਨੂੰ ਫਿਰ ਮੈਂ ਕਿਹਾ ਮੈਂ ਕਿਹਾ ਵੀ ਬੀ ਏ ਕਰਨੀ ਹੈ, ਤਾਂ ਮੈਂ ਕਿਹਾ ਵੀ ਤੇਰੀ ਵੀ ਵਿੱਚ ਛੁੱਟੀ ਹੋਈ ਹੈ, ਵੀ ਹੁਣ ਤੂੰ ਵੀ ਨਾਲ ਕਰ ਲੈ ਇਹਦੇ।
ਹੂੰ
ਪਰ ਇਹ ਹੈ ਵੀ ਦੱਸਣਾ ਅਤੇ ਕਰਨਾ, ਮੈਂ ਜਿੱਦਾਂ ਪਹਿਲਾਂ ਕਹਿ ਰਿਹਾ ਵੀ ਬਹੁਤ ਫਰਕ ਹੈ। ਵੀ ਤਿੰਨ ਸਾਲ ਦਾ ਉਹ ਸਫ਼ਰ ਜਿਹੜਾ ਸੀਗਾ, ਵੀ ਮੈਂ ਕਿਸੇ ਨੂੰ ਤੁਸੀਂ ਕਹਿ ਦਿਓ ਵੀ ਉੱਥੇ ਤੱਕ ਪੈਦਲ ਜਾ ਚਲਾ ਜਾ, ਅਤੇ ਉੱਥੇ ਪੈਦਲ ਤੁਰ ਕੇ ਤਾਂ ਉਹਨੂੰ ਹੀ ਜਾਣਾ ਪੈਣਾ।
ਜੀ ਬਿਲਕੁਲ।
ਅਤੇ ਇਹ ਤਾਂ ਇਹਨਾਂ ਦੀ ਹਿੰਮਤ ਹੈ ਵੀ ਦੋਵਾਂ ਨੇ ਕਿੱਦਾਂ, ਮੈਂ ਸੁੱਤਾ ਹੁੰਦਾ ਸੀ ਸਵੇਰੇ ਅਤੇ ਦੋਨੋਂ ਉੱਠ ਕੇ ਸਵੇਰੇ ਚਾਰ ਵਜੇ ਉੱਠ ਕੇ ਪੜ੍ਹਦੀਆਂ ਹੁੰਦੀਆਂ ਸੀ, ਅਤੇ ਮੇਰੇ ਮਨ 'ਚ ਆਉਂਦਾ ਸੀ ਵੀ ਨਹੀਂ ਯਾਰ, ਜੇ ਮੈਨੂੰ ਕਿਸੇ ਨੇ ਕਿਹਾ ਹੁੰਦਾ ਤਾਂ ਸ਼ਾਇਦ ਮੇਰੇ ਲਈ ਉਹ ਇਹ ਪੋਸੀਬਲ ਨਾ ਹੁੰਦਾ, ਪਰ ਇਹਨਾਂ ਦੋਨਾਂ ਨੇ ਉਹ ਪੋਸੀਬਲ ਕਰਕੇ ਦਿਖਾਇਆ।
ਅੱਛਾ ਮੈਮ, ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਸੀ, ਸਪੈਸ਼ਲੀ ਜਿਵੇਂ ਅ, ਅ, ਗੁਰਲੀਨ ਹੁਣੇ ਮੈਰਿਡ ਨੇ ਹਨਾ, ਇਨ-ਲਾਜ਼ ਵੀ ਨੇ ਇਹਨਾਂ ਦੇ, ਤੁਹਾਡੇ ਕੁੜਮ ਹੋ ਗਏ, ਹੋਰ ਵੀ ਰਿਸ਼ਤੇਦਾਰ ਹੋਣਗੇ, ਕਿੱਦਾਂ ਦਾ ਉਹਨਾਂ ਦਾ ਰਿਐਕਸ਼ਨ ਰਿਹਾ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤੁਸੀਂ ਵੀ ਗ੍ਰੈਜੂਏਟ ਹੋ ਗਏ ਹੋ?
ਨਹੀਂ, ਉਹਨਾਂ ਨੂੰ ਫੋਟੋ ਭੇਜੀ ਸੀਗੀ। ਐਕਚੁਅਲੀ ਉਹ ਬਾਹਰ ਰਹਿੰਦੇ ਨੇ ਜਰਮਨੀ, ਤੇ ਉਹਨਾਂ ਨੂੰ ਵੀ ਫੋਟੋ ਵਗੈਰਾ ਭੇਜੀਆਂ ਸੀਗੀਆਂ, ਉਹ ਵੀ ਬੜੇ ਖੁਸ਼ ਹੋਏ। ਫਿਰ ਉਹਨਾਂ ਦਾ ਫੋਨ ਆਇਆ, ਕਹਿੰਦੇ ਚਲੋ ਚੰਗਾ ਹੈ, ਸਾਰੇ ਲੋਕਾਂ ਵਾਸਤੇ ਮੋਟੀਵੇਸ਼ਨਲ ਹੈਗਾ, ਇੱਕ ਮੋਟੀਵੇਟ ਕਰਨ ਲਈ ਹੈਗਾ ਸਭ ਨੂੰ ਕਿ ਅੱਗੇ ਆਓ, ਕਰੋ।
ਹੂੰ ਤੇ ਮੈਮ, ਕਿਸੇ ਨੇ ਡੀਮੋਟੀਵੇਟ ਤਾਂ ਨਹੀਂ ਕੀਤਾ? ਕਿਉਂਕਿ ਬੜੀ ਵਾਰੀ ਇੱਦਾਂ ਵੀ ਹੁੰਦਾ ਹੈ ਕਿ ਜਦੋਂ ਕੋਈ ਚੰਗਾ ਕੰਮ ਕਰਨ ਚੱਲਦੇ ਹਾਂ ਆਪਾਂ ਜਾਂ ਕੋਈ ਕੰਮ ਕਰਨ ਲੱਗਦੇ ਹਾਂ, ਤਾਂ ਬੜੀ ਵਾਰੀ ਉਮਰ ਦਾ ਬੜਾ ਕਿਹਾ ਜਾਂਦਾ ਕਿ ਇਹ ਉਮਰ ਹੈ ਪੜ੍ਹਨ ਦੀ, ਵੀ ਤੁਸੀਂ ਨਾ ਪੜ੍ਹੋ, ਕਿਹੜੇ ਕੰਮਾਂ 'ਚ ਪਏ ਹੋ, ਛੱਡ ਦਿਓ, ਘਰ ਗ੍ਰਸਤੀ ਸੰਭਾਲੋ ਆਪਣੀ। ਕੁਛ ਇੱਦਾਂ ਦਾ ਸੁਣਨ ਨੂੰ ਤਾਂ ਨਹੀਂ ਮਿਲਿਆ ਤੁਹਾਨੂੰ?
ਨਹੀਂ ਨਹੀਂ, ਕਦੀ ਨਹੀਂ। ਐਕਚੁਅਲੀ ਅਸੀਂ ਕਿਸੇ ਨੂੰ ਜ਼ਿਆਦਾ ਰੌਲਾ ਪਾਇਆ ਵੀ ਨਹੀਂ ਸੀਗਾ, ਕਿ ਸਾਡੀ ਆਪਣੀ ਫੈਮਿਲੀ ਨੂੰ ਹੀ ਸਿਰਫ ਪਤਾ ਸੀ।
ਹੂੰ। ਚੁੱਪ ਚੁਪੀਤੇ ਗ੍ਰੈਜੂਏਸ਼ਨ ਕਰ ਲਈ।
ਹਾਂ, ਚੁੱਪ ਚੁਪੀਤੇ ਕੀਤੀ ਹੈ।
ਅੱਛਾ, ਅ, ਪੜ੍ਹਾਈ ਦੇ ਟਾਈਮ 'ਤੇ ਫਿਰ ਸਰ ਕਿਵੇਂ ਸਪੋਰਟ ਕਰਦੇ ਰਹੇ ਤੁਹਾਨੂੰ? ਕਿਉਂਕਿ ਤੁਸੀਂ ਪੜ੍ਹਨਾ ਵੀ ਹੁੰਦਾ ਸੀ, ਕਿਚਨ ਦਾ ਕੰਮ ਵੀ ਆ, ਹੋਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਇੱਕ ਲੇਡੀ 'ਤੇ ਪੈ ਜਾਂਦੀਆਂ, ਘਰ ਗ੍ਰਸਤੀ ਵੀ ਸੰਭਾਲਣੀ ਹੈ, ਤਾਂ ਫਿਰ ਕਿਵੇਂ ਮੈਨੇਜ ਹੋਇਆ ਸਰ?
ਨਹੀਂ, ਕਦੇ ਇੱਦਾਂ ਮੁਸ਼ਕਿਲ ਆਈ ਨਹੀਂ ਕੋਈ, ਕਿਉਂਕਿ ਇਹ ਆਪੇ ਕਿਚਨ 'ਚ ਕਰ ਲੈਂਦੇ ਸੀ। ਜੋ ਇਹਨਾਂ ਨੂੰ ਚਾਹੀਦਾ ਉਹਨਾਂ ਨੇ ਆਪੇ ਲੈ ਲੈਣਾ, ਕਿ ਮੈਨੂੰ ਨਹੀਂ ਆਵਾਜ਼ ਮਾਰਨੀ ਜੇ ਮੈਂ ਉਹਨੂੰ ਪੜ੍ਹਾ ਰਹੀ ਹਾਂ ਜਾਂ ਮੈਂ ਆਪ ਪੜ੍ਹ ਰਹੀ ਹਾਂ। ਇੱਦਾਂ ਦੀ ਕੋਈ ਦਿੱਕਤ ਆਈ ਨਹੀਂ। ਬਾਕੀ ਫੈਮਿਲੀ ਸਾਰੀ ਸਪੋਰਟਿਵ ਹੈ, ਇਸ ਕਰਕੇ ਮੈਨੂੰ ਕੋਈ ਇਸ ਚੀਜ਼ 'ਚ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ, ਅ, ਜਿਵੇਂ ਗੁਰਲੀਨ ਹੋਣੇ ਤੁਹਾਡੇ ਸਪੈਸ਼ਲ ਚਾਈਲਡ ਨੇ, ਹੈ ਨਾ, ਬਚਪਨ ਤੋਂ ਹੀ ਤੁਹਾਡਾ ਕਿਹੋ ਜਿਹਾ ਇਹਨਾਂ ਦੇ ਨਾਲ ਕਨੈਕਸ਼ਨ ਰਿਹਾ ਅਤੇ ਫਿਰ ਅੱਗੇ ਮਤਲਬ ਕਿਵੇਂ ਇਹਨਾਂ ਨੂੰ ਹੋਰ ਕਲਾਸਿਸ ਵੀ ਤੁਸੀਂ ਪਾਸ ਕਰਵਾਈਆਂ, ਉਹਨਾਂ ਦੇ ਵਿੱਚ ਕੋਈ ਦਿੱਕਤ ਕਿਸੇ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਤੁਸੀਂ ਵੀ ਵਿਆਹ 'ਚ, ਮਤਲਬ ਜਦੋਂ ਤੁਹਾਡੀ ਮੈਰਿਜ ਹੋਈ ਹੈ, ਤੁਹਾਡੀ ਪੜ੍ਹਾਈ ਛੁੱਟ ਗਈ ਸੀ, ਤਾਂ ਇਹਨਾਂ ਨੂੰ ਉਹ ਸਭ ਕੈਰੀ ਕਰਵਾਉਣਾ, ਉਹ ਸਭ ਤਿਆਰੀ ਕਰਵਾਉਣੀ, ਕਿਵੇਂ ਰਿਹਾ ਤੁਹਾਡਾ?
ਹੁਣ ਫਿਰ ਸਪੋਰਟ ਸਪੋਰਟ ਦੇ ਨਾਲ ਹੀ ਹੈ ਨਾ, ਸਾਰਿਆਂ ਦੀ ਸਪੋਰਟ ਦੇ ਨਾਲ ਕੁਛ ਨਾ ਕੁਛ। ਜੇ ਮੈਨੂੰ ਕੁਛ ਨਹੀਂ ਪਤਾ ਸੀ, ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਸਮਝਾ ਤਾ, ਜਾਂ ਕੁਛ ਮੈਨੂੰ ਨਹੀਂ ਪਤਾ ਸੀ, ਇਹਦਾ ਚਾਚੂ ਹੈ, ਉਹਨੇ ਸਮਝਾ ਤਾ। ਜਿੱਦਾਂ ਰਲ ਮਿਲ ਕੇ ਸਾਰਾ ਕੁਛ ਕੀਤਾ।
ਅੱਛਾ ਗੁਰਲੀਨ, ਹੁਣ ਤੁਸੀਂ ਪੀ ਸੀ ਐਸ ਦੀ ਤਿਆਰੀ ਕਰ ਰਹੇ ਹੋ?
ਹਾਂਜੀ।
ਅੱਛਾ, ਕਿਵੇਂ ਦੇਖਦੇ ਹੋ ਆਪਣਾ ਫਿਊਚਰ?
ਬਿਲਕੁਲ ਟਰਾਈ ਤੇ ਪੂਰੀ ਕਰਾਂਗੇ ਕਿ ਕਰ ਲਈਏ ਕਲੀਅਰ, ਬਾਕੀ ਦੇਖਦੇ ਹਾਂ ਅੱਗੇ ਕੀ ਡੈਸਟਨੀ ਕਿੱਥੇ ਲੈ ਕੇ ਜਾਂਦੀ ਹੈ। ਅਤੇ ਉਸ ਤੋਂ ਇਲਾਵਾ ਵੀ ਗਵਰਮੈਂਟ ਐਗਜ਼ਾਮ ਜਿੰਨੇ ਲਈ ਮੈਂ ਐਲੀਜੀਬਲ ਹੋਈ, ਉਹ ਵੀ ਬਿਲਕੁਲ ਫਿਲ ਕਰਾਂਗੇ। ਅਤੇ ਬੀ ਐਡ ਵੀ ਮੇਰੀ ਕੰਪਲੀਟ ਹੋ ਚੁੱਕੀ ਹੈ ਅਤੇ ਬੀ ਐਡ ਕਰਕੇ ਹੁਣ ਟੀਚਿੰਗ ਲਈ ਵੀ ਰਸਤੇ ਖੁੱਲ੍ਹ ਗਏ ਨੇ ਅਤੇ let's see ਕੀ ਬਣਦਾ।
ਜੀ। ਅੱਛਾ ਸਰ, ਬੇਟੀ ਤਾਂ ਪੀ ਸੀ ਐਸ ਦੀ ਤਿਆਰੀ ਕਰ ਰਹੀ ਹੈ, ਤਾਂ ਫਿਰ ਹੁਣ ਚਾਹੋਗੇ ਕਿ ਵਾਈਫ ਵੀ ਅੱਗੇ ਪੜ੍ਹ ਲੈਣ?
ਬਿਲਕੁਲ ਚਾਹਾਂਗਾ ਜੀ, ਕਿਉਂ ਨਹੀਂ ਚਾਹਾਂਗਾ? ਜੇ ਕਰ ਸਕਦੀ ਹੈ, ਬਿਲਕੁਲ ਕਰ ਸਕਦੀ ਹੈ।
ਹੂੰ।
ਇਹ ਹੈ ਵੀ ਬਿਲਕੁਲ ਕਰਦਾ, ਬਿਲਕੁਲ ਕਰਦਾ।
ਮੋਟੀਵੇਟ ਕਰਦੇ ਹੋ ਇਹਨਾਂ ਨੂੰ ਤੁਸੀਂ? ਅੱਛਾ, ਤੁਸੀਂ ਤੁਸੀਂ ਚਾਹੁੰਦੇ ਹੋ ਕਿ ਮੰਮਾ ਤੁਹਾਡੇ ਐਮ ਏ ਜਾਂ ਮਤਲਬ ਕਰ ਲੈਣ ਅੱਗੇ ਹੋਰ ਕੁਝ, ਜੋ ਵੀ ਉਹਨਾਂ ਦੇ ਦਿਲ 'ਚ ਹੈ?
ਹਾਂ ਬਿਲਕੁਲ, ਜੇ ਉਹ ਚਾਹਣਗੇ ਤਾਂ ਬਿਲਕੁਲ ਕਰਨ, ਆਪਣਾ ਸਪੋਰਟ ਤਾਂ ਫਿਰ ਹੈ ਹੀ ਹੈ।
ਹੂੰ।
ਅਤੇ ਇਹ ਹੈ ਕਿ ਪਰ ਹੁਣ ਆਪਾਂ ਫੋਰਸ ਨਹੀਂ ਕਰਦੇ, ਗ੍ਰੈਜੂਏਸ਼ਨ ਫੋਰਸ ਕਰਕੇ ਕਰਾ ਲਈ ਆਪਾਂ, ਅਤੇ ਮਾਸਟਰਸ ਹੁਣ ਜੇ ਇਹਨਾਂ ਦੀ ਆਪਣੀ ਵਿਸ਼ ਹੋਏਗੀ ਤਾਂ ਬਿਲਕੁਲ ਕਰਨ।
ਹੂੰ। ਅੱਛਾ ਮੈਮ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਕਰਨੀ ਚਾਹੀਦੀ ਹੈ ਮਾਸਟਰਸ?
ਨਹੀਂ।
ਕਿਉਂ, ਮਤਲਬ ਜੇ ਗ੍ਰੈਜੂਏਸ਼ਨ ਕਰ ਲਈ ਹੈ?
ਨਹੀਂ, ਗ੍ਰੈਜੂਏਸ਼ਨ ਤਾਂ ਕਰ ਲਈ, ਪਰ ਹੁਣ ਅੱਗੋਂ ਸੋਚਿਆ ਨਹੀਂ ਇਸ ਚੀਜ਼ ਬਾਰੇ ਐਕਚੁਅਲੀ ਮੈਂ।
ਹੂੰ। ਪਰ ਜੇ ਮੌਕਾ ਮਿਲੇ, ਅ, ਮਤਲਬ ਜਿਵੇਂ ਤੁਹਾਨੂੰ ਘਰ ਦੇ ਕਹਿ ਰਹੇ ਕਿ ਫੋਰਸਫੁਲੀ ਤੁਹਾਨੂੰ ਗ੍ਰੈਜੂਏਸ਼ਨ ਕਰਾਈ ਹੈ, ਜੇ ਉਹੀ ਫੋਰਸ ਡਬਲ ਕਰਕੇ ਤੁਹਾਡੇ ਐਮਏ ਤੇ ਲਗਾ ਦੇਣ, ਕਰੋਗੇ ਤੁਸੀਂ?
ਕੀ ਪਤਾ ਕਰ ਹੀ ਲਵਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਗੁਰਲੀਨ ਦੀ ਫੈਮਿਲੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਤਾਂ ਮਾਵਾਂ ਧੀਆਂ ਨੇ ਇਕੱਠੇ ਡਿਗਰੀ ਹਾਸਲ ਕੀਤੀ ਹੈ ਤੇ ਦੁਨੀਆ ਲਈ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਕਿ ਉਮਰ ਜਿਹੜੀ ਹੈ ਉਹ ਕੁਝ ਨਹੀਂ ਹੁੰਦੀ, ਇਨਸਾਨ ਜੇ ਕਰਨਾ ਚਾਹਵੇ ਤਾਂ ਕਦੀ ਵੀ ਕੁਝ ਵੀ ਕਰ ਲੈਂਦਾ ਹੈ। ਪਰ ਮਾਪਿਆਂ ਨੂੰ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ ਕਿ ਆਪਣੇ ਧੀਆਂ ਪੁੱਤਰਾਂ ਜਿਹੜੇ ਨੇ ਉਹਨਾਂ ਦੇ ਵਿੱਚ ਫਰਕ ਨਾ ਕਰਦੇ ਹੋਏ ਉਹਨਾਂ ਅ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਅਗਰ ਤੁਸੀਂ ਪਰਵਰਿਸ਼ ਉਹਨਾਂ ਦੀ ਕਰਦੇ ਹੋ, ਅਗਰ ਉਹਨਾਂ ਦੀ ਬਾਂਹ ਫੜ ਕੇ ਚੱਲਦੇ ਹੋ, ਤਾਂ ਹਰ ਇੱਕ ਚੀਜ਼ ਜਿਹੜੀ ਆ ਪੋਸੀਬਲ ਹੋਏਗੀ ਔਰ ਬੱਚੇ ਜਿਹੜੇ ਨੇ ਬਖੂਬੀ ਤੁਹਾਡਾ ਨਾਮ ਰੋਸ਼ਨ ਕਰਨਗੇ। ਔਰ ਅਸੀਂ ਆਸ ਕਰਦੇ ਹਾਂ ਕਿ ਜਿਵੇਂ ਗੁਰਲੀਨ ਨੇ ਗ੍ਰੈਜੂਏਸ਼ਨ ਕੀਤੀ ਹੈ, ਉਵੇਂ ਹੀ ਇਹ ਪੀਸੀਐਸ ਐਗਜ਼ਾਮ ਵੀ ਜਲਦ ਹੀ ਕਲੀਅਰ ਕਰਨਗੇ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ Manpreet Kaur, ਸੁਰਖਾਬ ਮੀਡੀਆ, Jalandhar.